ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਤੁਹਾਡੇ ਨਾਲ ਅਮਨ ਲੂਨਾ। ਟਰੱਕ ਯੂਨੀਅਨ ਦਾ ਜਿਹੜੀ ਹੜਤਾਲ ਚੱਲ ਰਹੀ ਹੈ, ਹਿੱਟ ਐਂਡ ਰਨ ਦੇ ਕਾਨੂੰਨ ਦੇ ਵਿਰੋਧ 'ਚ ਜਿਹੜੀ ਹੜਤਾਲ ਚੱਲ ਰਹੀ ਹੈ, ਉਸ ਨੂੰ ਲੈ ਕੇ ਚੰਡੀਗੜ੍ਹ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਹੱਲੋ ਮਾਜਰਾ ਦਾ ਪੈਟਰੋਲ ਪੰਪ ਹੈ ਜਿੱਥੇ ਅਸੀਂ ਖੜੇ ਹਾਂ ਤੇ ਕਈ ਪੰਪਾਂ ਦੇ ਸ਼ਹਿਰ ਦੇ ਕਈ ਪੰਪ ਹੈ ਜਿਹਦੇ ਵਿੱਚ ਪੈਟਰੋਲ ਤੇ ਡੀਜ਼ਲ ਖਤਮ ਹੋ ਚੁੱਕਿਆ ਹੈ। ਤੇ ਦੇਖੋ, ਤੁਹਾਨੂੰ ਦੱਸਦੇ ਕਿੰਨਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਹੱਲੋ ਮਾਜਰਾ ਦਾ ਪੰਪ ਹੈ, ਇਹ ਦੇਖ ਸਕਦੇ ਹੋ ਤੁਸੀਂ ਕਿੰਨੀ ਲੰਬੀ ਇੱਥੇ ਕਤਾਰ ਲੱਗ ਚੁੱਕੀ ਹੈ ਤੇ ਇਹ ਕਤਾਰ ਸਿਰਫ ਇੱਕ ਹੀ ਪੰਪ ਤੇ ਨਹੀਂ ਲੱਗੀ ਹੈ, ਸ਼ਹਿਰ 'ਚ ਕਈ ਪੈਟਰੋਲ ਪੰਪਾਂ 'ਚ ਡੀਜ਼ਲ ਤੇ ਪੈਟਰੋਲ ਦੀ ਕਮੀ ਨੂੰ ਲੈ ਕੇ ਇਹ ਇੱਥੇ ਲੰਬੀਆਂ ਲੰਬੀਆਂ ਕਤਾਰਾਂ ਲੱਗ ਰਹੀਆਂ ਹੈ। ਪੈਟਰੋਲ ਡੀਜ਼ਲ ਕਈ ਪੰਪਾਂ ਤੇ ਖਤਮ ਹੋ ਚੁੱਕਿਆ ਹੈ ਤੇ ਇਹ ਦੇਖੋ ਤੁਸੀਂ ਕਿੱਦਾਂ ਜਾਮ ਲੱਗ ਜਾਂਦਾ। ਹਰ ਪੰਪ ਦਾ ਇਹੀ ਹਾਲ ਹੈ, ਇਹ ਸਿਰਫ ਹੱਲੋ ਮਾਜਰਾ ਦੀ ਗੱਲ ਨਹੀਂ ਹੈ, ਹਰ ਪੰਪ ਦਾ ਇਹੀ ਹਾਲ ਹੈ ਕਿਉਂਕਿ ਪੈਟਰੋਲ ਤੇ ਡੀਜ਼ਲ ਕਈ ਪੈਟਰੋਲ ਪੰਪਾਂ 'ਤੇ ਖਤਮ ਹੋ ਚੁੱਕਿਆ ਹੈ। ਇਹ ਟਰੱਕ ਯੂਨੀਅਨ ਨੇ ਹੜਤਾਲ ਕੀਤੀ ਹੈ, ਹਿੱਟ ਐਂਡ ਰਨ ਜਿਹੜਾ ਕਾਨੂੰਨ ਹੈ ਉਹਦੇ ਵਿਰੋਧ ਨੂੰ ਲੈ ਕੇ ਇਹ ਹੜਤਾਲ ਇਹਨਾਂ ਨੇ ਟਰੱਕ ਯੂਨੀਅਨ ਵੱਲੋਂ ਕੀਤੀ ਗਈ ਹੈ, ਜਿਸ ਕਰਕੇ ਪੈਟਰੋਲ ਤੇ ਡੀਜ਼ਲ 'ਚ ਭਾਰੀ ਕਮੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਹੱਲੋ ਮਾਜਰਾ ਦਾ ਪੈਟਰੋਲ ਪੰਪ ਹੈ ਜਿੱਥੇ ਕਿ ਲੰਬੀਆਂ ਕਤਾਰਾਂ ਲੱਗੀਆਂ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਥੋੜਾ ਹੋਰ ਪਿੱਛੇ ਇਹਦੀ ਸੀਨ ਦਿਖਾਓ। ਪਿੱਛੇ ਵੀ ਦੇਖੋ ਤੁਸੀਂ ਕਿੰਨੀਆਂ ਲੰਬੀ ਲੰਬੀ ਤਰ੍ਹਾਂ ਦੀ ਕਤਾਰਾਂ। ਹਾਂਜੀ, ਇਹ ਕਾਨੂੰਨ ਜਿਹੜਾ ਹਿੱਟ ਐਂਡ ਰਨ ਦਾ ਕਾਨੂੰਨ ਹੈ ਜੀ, ਉਹਨੂੰ ਚੇਂਜ ਕੀਤਾ ਹੈ। ਜਿਹੜਾ ਡਰਾਈਵਰ ਨੂੰ ਜੇ ਅਗਰ ਟੱਕਰ ਮਾਰਦਾ, ਕੋਈ ਮੌਤ ਹੋ ਜਾਂਦੀ ਹੈ ਤੇ ਉਹਦੇ 'ਚ 7 ਸਾਲ ਦੀ ਸਜ਼ਾ ਤੇ 10 ਆਪਣਾ ਸਾਲ ਦੀ ਸਜ਼ਾ ਦਾ ਪ੍ਰਾਵਧਾਨ ਹੈ। 7 ਲੱਖ ਦਾ ਜੁਰਮਾਨਾ ਤੇ 10 ਸਾਲ ਦੀ ਸਜ਼ਾ।
ਨਵਾਂ ਕਾਨੂੰਨ ਕੀਤਾ ਉਹਦੇ ਲਈ ਚੱਕਾ ਜਾਮ ਕੀਤਾ ਪਬਲਿਕ ਨੇ।
ਹਾਂਜੀ, ਉਹਦੇ ਤੇ ਉਹਦੇ ਕਰਕੇ ਨਾ ਟਰੱਕ ਯੂਨੀਅਨ ਦੀ ਜਿਹੜੀ ਹੜਤਾਲ ਹੈ ਨਾ, ਤੁਹਾਨੂੰ ਦੱਸਦੇ ਹਾਂ।
ਹਾਂਜੀ।
ਆਹ ਦੇਖ ਸਕਦੇ ਹੋ ਤੁਸੀਂ, ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਜਾਮ ਲੱਗਿਆ ਹੋਇਆ ਹੈ। ਚੰਡੀਗੜ੍ਹ ਦੇ ਕਈ ਪੈਟਰੋਲ ਪੰਪਾਂ 'ਚ ਜਿਹੜਾ ਹੈ ਪੈਟਰੋਲ ਤੇ ਡੀਜ਼ਲ ਖਤਮ ਹੋ ਗਿਆ ਹੈ ਤੇ ਹਰ ਪੰਪ ਦਾ ਇਹੀ ਹਾਲ ਹੈ। ਤੁਸੀਂ ਇਹ ਲੰਬੀਆਂ ਲੰਬੀਆਂ ਕਤਾਰਾਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਪਿੱਛੇ ਵੀ ਦਿਖਾਏ। ਇਹ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਵੀ ਕਿਸ ਤਰ੍ਹਾਂ ਪੰਪਾਂ ਵਿੱਚ ਲਾਈਨ ਲੱਗੀ ਹੋਈ ਹੈ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਸਿਰਫ ਇਹ ਪੰਪਾਂ ਦਾ ਹੀ ਨਹੀਂ ਹਾਲ ਹੈ, ਸੜਕਾਂ ਤੇ ਵੀ ਜਾਮ ਜਿਹੜਾ ਹੈ ਕਿ ਲੱਗ ਰਿਹਾ ਲਗਾਤਾਰ ਇਸ ਨੂੰ ਲੈ ਕੇ। ਤੇ ਇਹ ਮਾਰਨਿੰਗ ਦਾ ਟਾਈਮ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਹਰ ਪੰਪ ਦਾ ਇਹੀ ਹਾਲ ਹੈ। ਇਹ ਟਰੱਕ ਯੂਨੀਅਨ ਦੀ ਹੜਤਾਲ ਨੂੰ ਲੈ ਕੇ ਇਹ ਸਾਰਾ ਕੀਤਾ ਹੋਇਆ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV. ਕਿਆ ਨਾਮ ਹੈ ਜੀ ਤੁਹਾਡਾ?
ਅਸ਼ੋਕ ਕੁਮਾਰ।
ਕਿੱਥੋਂ ਆਏ ਤੁਸੀਂ?
32 ਸੈਕਟਰ ਚੰਡੀਗੜ੍ਹ।
ਤੇ ਕਿੰਨਾ ਟਾਈਮ ਲੱਗ ਰਿਹਾ ਤੁਹਾਨੂੰ ਪੰਪ?
आधा घंटा हो गया करीब खड़े हुए।
ਅੱਛਾ, ਤਾਂ ਕਾਫੀ ਪਰੇਸ਼ਾਨੀ ਹੋ ਰਹੀ ਹੈ ਜੀ।
परेशानी तो हो ही रही है, बहुत अर्जेंट काम से जाना था मैंने, कहीं पे टाइम दे रहा है किसी को, तो अभी कुछ पता ही नहीं है, हिल ही नहीं रही लाइन जब से खड़ा हूँ रोड के ऊपर।
और भी कोई पंप ऐसा है जो आप गए थे?
और 28 में भी यही हाल है जी। हाँ।
ਇਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕ ਕਿਤੋਂ ਵੀ ਆ ਰਹੇ ਹੈ, ਕੋਈ ਜ਼ਰੂਰੀ ਕੰਮ ਜਾ ਰਹੇ ਹੈ, ਕੋਈ ਐਮਰਜੈਂਸੀ ਹੈ। ਭਾਜੀ, ਕਿੰਨਾ ਕੁ ਟਾਈਮ ਲੱਗ ਰਿਹਾ ਇੱਥੇ?
ਭਾਜੀ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ ਜੀ?
10-15 ਮਿੰਟ ਹੋਏ ਆ।
ਕਿੱਥੋਂ ਆਏ ਤੁਸੀਂ ਭਾਈ?
ਭਾਜੀ ਖਰੜ ਤੋਂ।
ਅੱਛਾ ਜੀ, ਤੇ ਹੋਰ ਕਿੰਨਾ ਟਾਈਮ ਲੱਗ ਸਕਦਾ, ਕੁਝ ਹੈ ਆਈਡੀਆ?
ਆਈਡੀਆ ਲਾਏ ਦੋਗੇ ਜਿਸ ਹਿਸਾਬ ਨਾਲ ਖੜੇ, ਅੱਧਾ ਘੰਟਾ ਤਾਂ ਲੱਗੇ ਜਾਣਾ ਉਰੇ, ਆਰਾਮ ਨਾਲ ਲੱਗ ਜਾਣਾ।
ਤੇ ਹੋਰ ਵੀ ਪਿੱਛੇ ਪੰਪਾਂ ਤੁਸੀਂ ਦੇਖ ਕੇ ਆਏ ਹੋਣੇ ਪੰਪ ਖਰੜ ਤੋਂ?
ਰਾਸਤੇ 'ਚ ਰੁਕੇ ਨਹੀਂ ਕਿਤੇ, ਸਿੱਧਾ ਹੀ ਮੈਨੂੰ ਸੀ ਇੱਥੋਂ ਪਵਾ ਕੇ ਅੱਗੇ ਨਿਕਲ ਜੂਗੇ ਪਰ ਇਹ ਨਹੀਂ ਪਤਾ ਜੀ।
ਨਹੀਂ, ਰਸਤੇ 'ਚ
ਰਾਸਤੇ 'ਚ ਇੱਕ ਪੰਪ 'ਤੇ ਸੀਗਾ, ਉੱਥੇ ਟ੍ਰੈਫਿਕ ਸੀਗਾ ਤਾਂ ਇਸ ਕਰਕੇ ਅੱਗੇ ਆ ਗਏ ਕਿ ਅੱਗੇ ਖਾਲੀ ਮਿਲੂਗਾ, ਅੱਗੇ ਵੀ ਆਹੀ ਹਾਲ ਹੈ।
ਨਹੀਂ, ਹੋਰ ਪੰਪ ਤੁਸੀਂ ਰਸਤੇ 'ਚ ਆਏ ਜਦੋਂ ਦੇਖਿਆ ਹੋਣਾ, ਪੰਪਾਂ 'ਚ ਲਾਈਨ ਲੱਗੀ ਹੋਈ ਸੀਗੀ?
ਪੰਪਾਂ 'ਚ ਵਧੀਆ ਨਾਲ ਧਿਆਨ ਨਹੀਂ ਮਾਰਿਆ।
ਇਹ ਤੁਸੀਂ ਦੇਖ ਲਓ ਲੋਕਾਂ ਨੂੰ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜਾਮ ਤੁਹਾਨੂੰ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ ਪਿੱਛੇ ਦੇਖੋ, ਇਹ ਸਿਰਫ ਪੰਪ ਤੇ ਹੀ ਜਾਮ ਨਹੀਂ ਹੈ, ਇਹ ਜਿਹੜਾ ਸੜਕਾਂ ਤੇ ਜਿਹੜੀ ਗੱਡੀਆਂ ਜਾ ਰਹੀਆਂ ਉਹਨਾਂ ਕਰਕੇ ਵੀ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਤੁਹਾਨੂੰ ਦਿਖਾਉਂਦੇ ਹਾਂ, ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ, ਹੋਰ ਲੋਕਾਂ ਨਾਲ। ਕੀ ਨਾਮ ਹੈ ਜੀ ਤੁਹਾਡਾ?
ਕਰਨ ਨਾਮ ਹੈ ਸਰ।
ਕਿੰਨਾ ਟਾਈਮ ਹੋ ਗਿਆ ਜਿੱਥੇ ਖੜੇ ਹੋ?
ਉਰੇ ਖੜ੍ਹੇ ਨੂੰ 15-20 ਮਿੰਟ ਹੋ ਗਏ ਜੀ।
ਹੋਰ ਕਿੰਨਾ ਟਾਈਮ ਲੱਗ ਸਕਦਾ, ਕੁਛ ਆਈਡੀਆ?
ਕੋਈ ਆਈਡੀਆ ਨਹੀਂ, ਲਾਈਨ ਤਾਂ ਬਹੁਤ ਲੰਬੀ ਹੈ।
ਅੱਛਾ, ਆਏ ਕਿੱਥੋਂ ਤੁਸੀਂ?
ਮੈਂ ਵੋਕਸਵੈਗਨ ਤੋਂ, ਵੋਕਸਵੈਗਨ।
ਨਹੀਂ, ਆਏ ਕਿੱਥੋਂ?
ਪੰਚਕੂਲੇ ਤੋਂ।
ਪੰਚਕੂਲੇ ਤੋਂ।
ਹਾਂਜੀ।
ਕਿੰਨਾ ਟਾਈਮ ਲੱਗਿਆ ਤੁਹਾਨੂੰ ਆਉਣ ਲੱਗਿਆ?
ਆਉਣ ਲੱਗਿਆ ਲੱਗ ਗਿਆ, ਅੱਧਾ ਘੰਟਾ ਲੱਗ ਗਿਆ। ਹਾਂਜੀ।
ਇਹ ਦੇਖੋ ਜੀ ਕਿੰਨਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਤੇ ਰੋਡ ਵੀ ਜਾਮ ਹੈ। ਆਹ ਦੇਖੋ ਪਿੱਛੇ ਤੁਸੀਂ ਦੇਖ ਸਕਦੇ ਹੋ ਕਿੰਨਾ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਰੋਡ। ਇਹ ਜਿਹੜੀ ਇਹ ਤਾਂ ਪੰਪ ਪਵਾਉਣ ਵਾਲੇ ਬੰਦੇ ਨਹੀਂ ਹੈ, ਇਹ ਰੂਟੀਨ ਵਾਲੇ ਬੰਦੇ ਆ ਜਿਹੜੇ ਇੱਥੋਂ ਨਿਕਲ ਰਹੇ ਹੈ ਤੇ ਇਹਨਾਂ ਵਾਸਤੇ ਵੀ ਇੱਕ ਜਾਮ ਜਿਹੜਾ ਹੈ ਕਿ ਲੱਗ ਚੁੱਕਿਆ ਹੈ ਤੇ ਪੂਰਾ ਇਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਹਾਨੂੰ ਮੈਂ ਦਿਖਾਉਂਦੇ ਹਾਂ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿੰਨੀ ਪਰੇਸ਼ਾਨੀ ਹੋ ਰਹੀ ਹੈ। ਕੀ ਨਾਮ ਹੈ ਜੀ ਤੁਹਾਡਾ?
मेरा अंकित है जी, अंकित।
ਕਿੱਥੋਂ ਆਏ ਤੁਸੀਂ?
मैं पंचकूला से।
ਕਿੰਨਾ ਟਾਈਮ ਲੱਗ ਗਿਆ ਪੰਚਕੂਲੇ ਤੋਂ ਆਉਣ ਲੱਗਿਆ?
आने हमारा टाइम नहीं लग गया, टाइम तो यहीं लगना है, अब आपके सामने ही है।
ਤੇ ਇੱਥੇ ਕਿੰਨਾ ਦੇਰ ਹੋ ਗਿਆ ਖੜਾ ਹੋਏ ਤੁਹਾਨੂੰ?
अभी तो हो गए 5-7 मिनट हो गए।
ਕਿੰਨਾ ਟਾਈਮ ਹੋਰ ਲੱਗ ਸਕਦਾ, ਆਈਡੀਆ ਹੈ ਕੁਝ?
आइडिया तो है, लग जाना घंटा का।
ਹੋਰ ਵੀ ਪੰਪਾਂ 'ਚ ਤੁਸੀਂ ਦੇਖਿਆ ਕੋਈ ਇਦਾਂ ਦਾ ਹੱਲ?
अरे यार, ये बुरा हाल है जी पंप का तो, दो तो पंप तो पीछे बंद पए हैं सारे।
ਇਹ ਦੇਖੋ ਲੋਕ ਕਹਿ ਰਹੇ ਆ ਕਿ ਪਿੱਛੇ ਜਿਹੜੇ ਪੰਪ ਸੀਗੇ ਇਹ ਪੰਪ ਬੰਦ ਹੈ, ਪਿਛਲੇ ਜਿਹੜੇ ਪੰਪ ਹੈ ਪੂਰੇ ਬੰਦ ਹੈ ਕਿਉਂਕਿ ਉਹਦੇ 'ਚ ਤੇਲ ਤੇ ਪੈਟਰੋਲ ਤੇ ਡੀਜ਼ਲ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦਿਖਾਉਂਦੇ ਹਾਂ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਲੋਕਾਂ ਨੂੰ ਇਹ ਪਰੇਸ਼ਾਨੀ ਹੋ ਰਹੀ ਹੈ। क्या नाम है सर आपका?
राकेश है सर।
कहाँ से आए जी आप?
चंडीगढ़ से ही है सर, लोकल है।
तो यहाँ कितनी देर हो गई खड़े हुए जी?
20 मिनट हो गए, 20 बजे।
तो पीछे भी कोई पंपों में देखा हाल आपने?
सारों पंपों में भीड़ है बहुत ज़्यादा, पीछे से आ रहा है देखते हुए सारों में लाइन, पता नहीं क्या चक्कर है, क्यों लाइन है जी, पता नहीं लग रहा।
तो ये हड़ताल चल रही है ट्रक यूनियन की,
अच्छा, पता नहीं सर।
यहाँ अभी कितना टाइम और लग सकता है, पता आपको कुछ?
सर इतना ही टाइम और लग जाएगा, आधा घंटा और।
ਇਹ ਦੇਖੋ ਤੁਹਾਨੂੰ ਦੱਸਦੇ ਕਿੱਦਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਹ ਪਿੱਛੇ ਦੇਖੋ ਲੰਬੀ ਕਤਾਰ ਜਿਹੜੀ ਹੈ, ਇਹ ਟ੍ਰਿਬਿਊਨ ਚੌਂਕ ਤੋਂ ਜਿਹੜੀ ਰੋਡ ਆਂਦੀ ਹੈ ਤੇ ਇਹ ਆਪਾਂ ਜੀਰਕਪੁਰ ਵੱਲ ਜਾਂਦੀ ਹੈ ਤੇ ਇਹ ਰਸਤੇ 'ਚ ਹੱਲੋ ਮਾਜਰਾ ਦਾ ਇੱਕ ਪੈਟਰੋਲ ਪੰਪ ਪੈਂਦਾ ਹੈ। ਤੇ ਇਹ ਲੋਕ ਦੱਸ ਰਹੇ ਹੈ, ਲੋਕਾਂ ਦਾ ਕਹਿਣਾ ਹੈ ਕਿ ਪਿੱਛੇ ਜਿੰਨੇ ਵੀ ਪੰਪ ਹੈ ਸਾਰੇ ਪੰਪਾਂ 'ਚ ਇਹੀ ਹਾਲ ਦੱਸਿਆ ਜਾ ਰਿਹਾ ਹੈ। ਟਰੱਕ ਯੂਨੀਅਨ ਦੀ ਹੜਤਾਲ ਨੂੰ ਲੈ ਕੇ ਚੰਡੀਗੜ੍ਹ 'ਚ ਕਈ ਪੰਪਾਂ 'ਚ, ਕਈ ਪੈਟਰੋਲ ਪੰਪਾਂ 'ਚ ਪੈਟਰੋਲ ਤੇ ਡੀਜ਼ਲ ਦੀ ਜਿਹੜੀ ਭਾਰੀ ਕਮੀ ਆ ਰਹੀ ਹੈ। ਇਸੀ ਕਮੀ ਨੂੰ ਲੈ ਕੇ ਹਰ ਪੰਪ ਦਾ ਇਹੀ ਹਾਲ ਹੈ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਗਈਆਂ ਇਹ ਤੇ ਲੰਬਾ ਲੰਬਾ ਜਾਮ ਲੱਗਿਆ ਹੋਇਆ। ਤੁਹਾਨੂੰ ਦੱਸ ਦਈਏ ਕੋਈ ਵੀ ਇੱਕ ਘੰਟੇ ਤੋਂ ਜ਼ਿਆਦਾ ਹੀ ਲੱਗ ਰਿਹਾ ਤਕਰੀਬਨ ਹਰ ਪੰਪ ਤੇ। ਅਗਰ ਕਿਸੇ ਨੇ ਪੈਟਰੋਲ ਪਵਾਉਣਾ ਹੈ ਤਾਂ ਉਹਨੂੰ ਇੱਕ ਘੰਟੇ ਤੋਂ ਜ਼ਿਆਦਾ ਇੱਥੇ ਲੱਗ ਰਿਹਾ ਹੈ। ਤੇ ਤੁਸੀਂ ਜਾਮ ਦੀ ਤਸਵੀਰਾਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਹੱਲੋ ਮਾਜਰਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖ ਲਓ ਕਿੰਨਾ ਲੋਕ ਇੱਥੇ ਪਰੇਸ਼ਾਨ ਹੋ ਰਹੇ ਹੈ। ਪੈਟਰੋਲ ਪਵਾਉਣ ਆਏ ਜੀ?
हाँ जी, बिल्कुल।
ਹਾਂਜੀ।
पेट्रोल ही पवाने आए हैं सर।
ਤੇ ਕਿੰਨਾ ਟਾਈਮ ਇੱਥੇ ਹੋ ਗਿਆ ਖੜੇ ਹੋਏ ਜੀ?
अभी तो 2 मिनट हुए हैं।
ਕਿੰਨਾ ਟਾਈਮ ਲੱਗ ਸਕਦਾ ਤੁਹਾਨੂੰ ਅੱਗੇ ਦੇਖ ਕੇ ਤਸਵੀਰਾਂ ਲੱਗ ਰਿਹਾ ਕਿੰਨਾ ਟਾਈਮ ਲੱਗੇਗਾ ਹੋਰ?
आधा घंटा लग जाता है, उससे भी ज़्यादा लग सकता है।
ਇਹ ਦੇਖੋ ਤੁਸੀਂ, ਤੁਹਾਨੂੰ ਦਿਖਾਉਂਦੇ ਹਾਂ, ਪਿੱਛੇ ਦੀ ਤਸਵੀਰਾਂ ਵੀ ਦਿਖਾਉਂਦੇ ਹਾਂ ਲੋਕਾਂ ਨੇ ਕਿੰਨਾ ਭਾਰੀ ਰੋਸ਼ ਹੈ ਵੀ ਇੱਥੇ ਅੱਧਾ ਘੰਟਾ ਤੋਂ ਘੱਟੋ ਘੱਟ ਲੱਗਣਾ ਹੀ ਹੈ। ਪੈਟਰੋਲ ਪਵਾਉਣ ਲੱਗਿਆ ਅੱਧਾ ਘੰਟਾ ਤਾਂ ਘੱਟੋ ਘੱਟ ਲੱਗਣਾ ਹੈ, ਜਿਹੜਾ ਕਿ ਆਪਾਂ ਨੂੰ 2 ਤੋਂ 3 ਮਿੰਟ ਲੱਗਦੇ ਸੀ, 3 ਤੋਂ 5 ਵੀ ਲੱਗਦੇ ਸੀ ਜ਼ਿਆਦਾ ਤੋਂ ਜ਼ਿਆਦਾ, ਲੇਕਿਨ ਹੁਣ ਅੱਧੇ ਘੰਟੇ ਤੋਂ ਲੈ ਕੇ ਘੰਟੇ ਦੇ ਵਿਚਕਾਰ ਇੱਥੇ ਜਿਹੜਾ ਹੈ ਇਹ ਲੋਕਾਂ ਨੂੰ ਲੱਗ ਰਿਹਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਤੁਹਾਨੂੰ ਸਾਫ਼ ਤੌਰ ਤੇ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਟਰੱਕ ਯੂਨੀਅਨ ਦੀ ਹੜਤਾਲ ਨੂੰ ਲੈ ਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV।